ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਕੋਟੀਆਂ ਦੀ ਨਵੀਂ ਵੈਰਾਈਟੀ ਆਈ ਹੈ ਸਾਡੇ ਕੋਲੇ। ਕੋਟੀਆਂ ਦੀ ਬਹੁਤ ਸਾਰੀ ਵੈਰਾਈਟੀ ਆਈ ਹੈ ਜੀ, ਰੰਗ ਡਿਜ਼ਾਈਨ ਦਿਖਾਵਾਂਗੇ ਅੱਜ ਕੋਟੀਆਂ ਦੀ ਡਿਟੇਲ ਦੇ ਨਾਲ ਵੀਡੀਓ ਬਣਾਈ ਹੈ ਜੀ। ਆਹ ਕਲਰ ਪਏ ਨੇ, ਯੂ ਕੱਟ ਨਵਾਂ ਡਿਜ਼ਾਈਨ ਚੱਲਿਆ ਹੋਇਆ ਜੀ, ਇਹਦਾ ਰਿਵਾਜ ਹੈ ਕੱਟ ਵਾਲੀ ਕੋਟੀ ਦਾ ਬਹੁਤ ਜ਼ਿਆਦਾ। ਯੂ ਕੱਟ ਡਿਜ਼ਾਈਨ ਦੇ ਵਿੱਚ ਕੋਟੀ ਹੈ ਜੀ। ਰੇਟ ਹੈਗਾ ਜੀ ਸਿਰਫ 250 ਰੁਪਏ ਦਾ ਪੀਸ ਹੈ। ਰੰਗ ਡਿਜ਼ਾਈਨ ਮਿਲ ਜਾਣਗੇ ਜੀ, ਕਲਰ ਬਹੁਤ ਸਾਰੇ ਪਏ ਨੇ। ਇੱਕ ਡਿਜ਼ਾਈਨ ਦੇ ਵਿੱਚ 4 ਤੋਂ 5 ਜਾਂ 6 ਕਲਰ ਆਉਂਦੇ ਨੇ ਤਕਰੀਬਨ। ਕਲਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਇਹਦਾ ਬਹੁਤ ਜ਼ਿਆਦਾ ਰਿਵਾਜ ਹੈ ਜੀ। ਕਲਰ ਡਿਜ਼ਾਈਨ ਦੇਖ ਲਓ, ਆਹ ਵਾਲੇ ਕਲਰ ਪਏ ਨੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਜੀ। ਬਾਕੀ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਕੋਈ ਵੀ ਪੀਸ ਚਾਹੀਦਾ ਜੀ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ, ਆਨਲਾਈਨ ਵੀ ਭੇਜ ਦਾਂਗੇ ਜੀ। ਆਹ ਵਾਲੀ ਕੋਟੀ ਦੇ ਵਿੱਚ ਕਲਰ ਡਿਜ਼ਾਈਨ ਦੇਖ ਲਓ ਜੀ। ਆਹ ਲਓ, ਇਹ ਕੋਟੀਆਂ ਦਾ ਅੱਜ ਕੱਲ੍ਹ ਰਿਵਾਜ ਹੈ ਜੀ। ਆਹ ਦੇਖੋ, ਕਲਰ ਡਿਜ਼ਾਈਨ ਮਿਲ ਜਾਣਗੇ। ਮੁਲਾਇਮ ਕੋਟੀ ਹੈ ਵਧੀਆ ਪਸ਼ਮ ਦੇ ਵਿੱਚ। ਰੇਟ ਹੈਗਾ ਜੀ 250 ਰੁਪਏ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਦੇਖੋ, ਹੋਰ ਵੀ ਬਹੁਤ ਸਾਰੇ ਕਲਰ ਡਿਜ਼ਾਈਨ ਪਏ ਨੇ ਆਪਣੇ ਕੋਲੇ ਇਹਨਾਂ ਦੇ ਵਿੱਚ। ਆਹ ਵਾਲੇ ਕਲਰ ਪਏ ਆ ਜੀ, ਆਹ ਵਾਲੇ ਕਲਰ ਪਏ ਆ ਜੀ। ਹਾਂਜੀ, ਆਹ ਵਾਲੇ ਕਲਰ ਡਿਜ਼ਾਈਨ ਆ ਸਾਰੇ। ਬਲੈਕ ਕਲਰ ਆ, ਲੌਂਗ ਕੋਟੀ ਹੈ ਜੀ ਬਲੈਕ ਕਲਰ ਦੀ। ਬਾਕੀ ਆਹ ਵਾਲੇ ਕਲਰ ਪਏ ਨੇ ਸਾਰੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੈਕਟਾਂ ਹਾਫ ਬਾਜ਼ੂ। ਆਹ ਵਾਲੀਆਂ ਜੈਕਟਾਂ ਨੇ ਜੀ ਹਾਫ ਬਾਜ਼ੂ, ਕਰੋਸ਼ੀ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ, ਪਸ਼ਮ ਦੀ ਵਧੀਆ। ਦੇਖੋ, ਸਟਿਚੇਬਲ ਹੈ ਜੀ, ਫੁੱਲ ਸਾਈਜ਼ ਹੈ, ਪੱਕੇ ਮੇਚੇ ਆ। ਆਹ ਕਲਰ ਪਏ ਨੇ ਹਾਫ ਬਾਜ਼ੂ ਜੈਕਟਾਂ ਦੇ, ਵਾਈਟ ਹੈ, ਕਰੀਮ ਹੈ, ਪਿਸਤਾ ਕਲਰ ਹੈ ਜੀ, ਗ੍ਰੇ ਕਲਰ ਹੈ, ਗਾਜਰੀ ਕਲਰ ਹੈ, ਕਰੀਮ ਕਲਰ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਕੋਟੀਆਂ ਜੀ 300 ਰੁਪਏ ਵਾਲੀਆਂ। ਆਹ ਦੇਖੋ ਜੀ, ਕੋਟੀਆਂ ਦੇ ਕਲਰ ਡਿਜ਼ਾਈਨ ਦੇਖੋ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਵਧੀਆ ਹੈ ਜੀ। ਕੋਟੀ ਹੈਗੀ ਹੈ ਸਿਰਫ 300 ਰੁਪਏ। ਕਲਰ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਜੀ ਸਾਰੇ। ਆਹ ਵਾਲੀ ਕਲਰ ਡਿਜ਼ਾਈਨ ਹੈ ਜੀ। ਆਹ ਦੇਖੋ ਕਲਰ ਡਿਜ਼ਾਈਨ, ਡਿਟੇਲ ਦੇ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਆਹ ਦੇਖੋ, ਕਲਰ ਡਿਜ਼ਾਈਨ ਵਧੀਆ, ਕੰਬੀਨੇਸ਼ਨ ਵਧੀਆ ਜੀ ਕਲਰ ਡਿਜ਼ਾਈਨਾਂ ਦੀ।
ਕੋਈ ਵੀ ਪੀਸ ਤੁਹਾਨੂੰ ਚਾਹੀਦਾ ਤਾਂ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਔਨਲਾਈਨ ਵੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ, ਆਹ ਦੇਖੋ, ਕਲਰ ਡਿਜ਼ਾਈਨ ਪਏ ਆ ਜੀ ਆਪਣੇ ਕੋਲੇ ਪਲੇਨ ਦੇ ਵਿੱਚ, ਡਿਜ਼ਾਈਨਾਂ ਵਾਲੀਆਂ, ਹਰ ਤਰ੍ਹਾਂ ਦੇ ਕਲਰ ਡਿਜ਼ਾਈਨ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ ਜੀ। ਸਟਿਚੇਬਲ, ਆਹ ਦੇਖੋ, ਫੁੱਲ ਸਾਈਜ਼, ਪੱਕੇ ਮੇਚੇ, ਸਟਿਚੇਬਲ ਕੋਟੀ ਹੈ ਜੀ, ਵੱਡੇ ਸਾਈਜ਼। ਆਹ ਕਲਰ ਪਏ ਨੇ ਸਾਰੇ, ਆ ਦੇਖ ਲਓ ਜੀ ਕਲਰ। ਆਹ ਕਢਾਈ ਵਾਲੀ ਕੋਟੀ ਆ, ਦੇਖੋ, ਬਹੁਤ ਰਿਵਾਜ ਹੈ ਜੀ ਇਹਨਾਂ ਦਾ, ਗਲੇ 'ਤੇ ਕਢਾਈ। ਆਹ ਕਲਰ ਪਏ ਆ ਜੀ, ਆਹ ਵਾਲੇ ਕਲਰ ਡਿਜ਼ਾਈਨ ਹੈ ਗਲੇ ਦੀ ਕਢਾਈ ਵਾਲੇ ਦੇ ਜੀ। ਆਹ ਵਾਲਾ ਕਲਰ ਹੈ, ਬਾਕੀ ਆਹ ਵਾਲੇ ਡਿਜ਼ਾਈਨ ਪਏ ਆ ਜੀ, ਆਹ ਵਾਲੇ ਡਿਜ਼ਾਈਨ ਹੈ ਜੀ, ਆਹ ਵਾਲੇ ਡਿਜ਼ਾਈਨ ਹੈ ਜੀ। ਫਰੋਕ ਟਾਈਪ ਕੋਟੀ ਹੈ, ਕਲਰ ਡਿਜ਼ਾਈਨ ਸਾਰੇ ਵਧੀਆ ਜੀ। ਆ ਸਟਿਚੇਬਲ ਫੁੱਲ ਸਾਈਜ਼ ਕੋਟੀ, ਹਾਂ, ਬਿਗ ਸ਼ੇਪ ਦੇ ਵਿੱਚ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਕੋਟੀਆਂ ਦੇ ਸਾਰੇ, ਆ ਦੇਖੋ ਜੀ। ਆਹ ਕੱਟ ਵਾਲੀ ਕੋਟੀ ਹੈ ਜੀ 300 ਰੁਪਏ ਦੇ ਵਿੱਚ। ਇਹ ਕੋਟੀਆਂ ਹੈਗੀਆਂ ਨੇ ਸਿਰਫ ਔਰ ਸਿਰਫ 300 ਰੁਪਏ। ਆਹ ਵਾਲੇ ਕੱਟ ਵਾਲੀ ਕੋਟੀ ਦਾ ਡਿਜ਼ਾਈਨ ਦੇਖ ਲਓ ਜੀ। ਆਹ ਵਾਲੇ ਕਲਰ ਪਏ ਹੈ ਜੀ, ਸਕਿਨ ਕਲਰ ਹੈ, ਲਾਈਟ ਸਕਿਨ ਹੈ, ਡਾਰਕ ਸਕਿਨ ਕਲਰ ਹੈ, ਗਾਜਰੀ ਕਲਰ ਹੈ। ਆਹ ਵਾਲੇ ਕਲਰ ਪਏ ਹੈ ਜੀ ਸਾਰੇ। ਫਿਰੋਜ਼ੀ ਕਲਰ ਹੈ, ਲਾਈਟ ਫਿਰੋਜ਼ੀ ਕਲਰ, ਅਸਮਾਨੀ ਕਲਰ, ਆਹ ਵਾਲੇ ਕਲਰ ਡਿਜ਼ਾਈਨ ਹੈ। ਔਰ ਆਹ ਵਾਲੇ ਸ਼ਾਲ ਹੈ, ਦੇਖੋ ਜੀ, 300 ਰੁਪਏ ਦੇ ਵਿੱਚ ਸ਼ਾਲ ਆ ਗਿਆ, ਜਰੀ ਵਾਲਾ ਸ਼ਾਲ ਹੈ, ਵਧੀਆ ਫੈਂਸੀ ਸ਼ਾਲ, ਲਾਈਟ ਕਲਰ ਹੈ, ਸਰਦਾਰੀ ਕਲਰਾਂ ਦੇ ਵਿੱਚ ਹੈ ਜਰੀ ਵਾਲਾ ਸ਼ਾਲ, ਡਬਲ ਸ਼ੇਡ ਵਾਲਾ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ, ਸ਼ਾਲਾਂ ਦੇ ਵਿੱਚ ਰੰਗ ਮਿਲ ਜਾਣਗੇ ਹੋਰ। ਆਹ ਵਾਲੇ ਰੰਗ ਹੈ ਜੀ ਸ਼ਾਲਾਂ ਦੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਔਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ, ਕੋਈ ਵੀ ਪੀਸ ਤੁਹਾਨੂੰ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ, ਭੇਜ ਦਾਂਗੇ। ਕਿਤੇ ਵੀ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਤੁਸੀਂ ਔਨਲਾਈਨ ਸਾਡੇ ਕੋਲੋਂ। ਅਸੀਂ ਭੇਜੇ ਨੇ, ਇਸ ਤੋਂ ਪਹਿਲਾਂ ਵੀ ਕਈ ਔਡਰ ਭੇਜੇ ਨੇ ਔਨਲਾਈਨ ਦੇ ਅਸੀਂ। ਇੱਕ ਆਹ ਵਾਲਾ ਪੀਸ ਦਿਖਾਵਾਂਗੇ ਜੀ ਤੁਹਾਨੂੰ, ਇਹਦਾ ਬਹੁਤ ਰਿਵਾਜ ਹੈ, ਕੁੜੀਆਂ ਪਾਉਂਦੀਆਂ ਨੇ ਅੱਜ ਕੱਲ੍ਹ। ਇਹ ਹੈਗਾ ਸਿਰਫ 400 ਰੁਪਏ ਦਾ ਪੀਸ ਹੈ ਜੀ। ਕਲਰ ਮਿਲ ਜਾਣਗੇ, ਇਹਦੇ ਵੀ ਕਲਰ ਬਹੁਤ ਨੇ, ਬਹੁਤ ਰਿਵਾਜ ਹੈ, ਗਰਮ ਹੈ ਵਧੀਆ।
ਆਹ ਵਾਲੇ ਰੰਗ ਹੈ ਜੀ ਇਹਦੇ, ਆਹ ਵਾਲੇ ਰੰਗ ਡਿਜ਼ਾਈਨ ਹੈ ਜੀ ਇਹਦੇ। ਆਹ ਬਲੈਕ ਵਾਈਟ ਕਲਰ ਹੈ, ਗ੍ਰੇ ਕਲਰ ਹੈ, ਆਹ ਵਾਲਾ ਕਲਰ ਹੈ ਜੀ, ਆਹ ਵਾਲਾ ਕਲਰ ਹੈ, ਆਹ ਵਾਲੇ ਕਲਰ ਹੈ ਜੀ ਇਹਦੇ। ਇਹ ਹੈਗਾ ਸਿਰਫ 400 ਰੁਪਏ ਦਾ ਕੋਟ ਹੈ ਜੀ, ਲੇਡੀਜ਼ ਕੋਟ ਹੈ ਇਹ, ਕੁੜੀਆਂ ਵਾਲਾ। ਨਵਾਂ ਡਿਜ਼ਾਈਨ ਹੈ, ਫੈਂਸੀ ਹੈ ਵਧੀਆ। ਆਹ ਲਓ ਜੀ, ਆਹ ਦੇਖੋ ਕੋਟ ਦਾ ਡਿਜ਼ਾਈਨ ਰੰਗ, ਆਹ ਵਾਲਾ ਰੰਗ ਹੈ, ਬਲੈਕ ਵਾਈਟ ਕਲਰ ਹੈ, ਗਰਮ ਕੋਟ ਹੈ ਜੀ ਵਧੀਆ। ਆਹ ਵਾਲੇ ਕਲਰ ਹੈ, ਆਹ ਵਾਲੇ ਰੰਗ ਹੈ ਜੀ ਇਹਦੇ ਵਿੱਚ, ਆਹ ਵਾਲੇ ਰੰਗ ਪਏ ਹੈ ਜੀ, ਆਹ ਵਾਲੇ ਰੰਗ ਹੈ ਜੀ ਇਹਦੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।